ਫਿਲੌਰ ਰੋਡ, ਕਸਬਾ ਔੜ, ਬਿਲਕੁਲ ਬੱਸ ਸਟੈਂਡ ਦੇ ਨਾਲ। ਬੀਤੀ ਰਾਤ ਕਰੀਬ 11:30 ਵਜੇ ਗੱਡੀ ਜਿਸ ਵਿੱਚ ਕਿੰਨੂ ਲੱਦੇ ਹੋਏ ਸਨ, ਗੱਡੀ ਮਾਲਕ ਮੋਨੂ ਨੇ ਦੱਸਿਆ ਕਿ ਉਹਨਾਂ ਦੀ ਗੱਡੀ ਅਬੋਹਰ ਤੋਂ ਕਿੰਨੂ ਲੈ ਕੇ ਆ ਰਹੀ ਸੀ ਤੇ ਨਵੇਂ ਸ਼ਹਿਰ ਜਾਣਾ ਸੀ। ਉਹਨਾਂ ਨੇ ਕਿਹਾ ਕਿ ਅੱਗੇ ਤੋਂ ਇੱਕ ਕਾਰ ਆ ਰਹੀ ਸੀ, ਉਸ ਦੀ ਕਾਰ ਘੁੰਮ ਗਈ ਜੋ ਅੱਗੇ ਤੋਂ ਆ ਰਹੀ ਸੀ। ਉਸ ਨੂੰ ਬਚਾਉਂਦੇ ਹੋਏ ਗੱਡੀ ਦੁਕਾਨ ਵਿੱਚ ਜਾ ਵੱਜੀ ਤੇ ਗੱਡੀ ਵਿੱਚ ਇੱਕ ਡਰਾਈਵਰ ਤੇ ਕੰਡਕਟਰ ਸਵਾਰ ਸਨ। ਗੱਡੀ ਦੇ ਤਾਂ ਤੁਸੀਂ ਦੇਖੋ, ਸਕਰੀਨ ਤੇ ਤੁਸੀਂ ਦੇਖ ਪਾ ਰਹੇ ਹੋ, ਗੱਡੀ ਦੇ ਤਾਂ ਪਰਖੱਚੇ ਉੱਡ ਗਏ ਤੇ ਗੱਡੀ ਦਾ ਕਾਫੀ ਨੁਕਸਾਨ ਹੋਇਆ। ਉਧਰ ਹਰਬੰਸ ਨੇ ਦੱਸਿਆ ਕਿ ਸਬਜ਼ੀ ਲਗਾਉਣ ਵਾਲੇ ਜੋ ਸਕੰਜੇ ਬਾਹਰ ਪਏ ਹੁੰਦੇ ਆ, ਕਿਉਂਕਿ ਇੱਥੇ ਇੱਕ ਬਹੁਤ ਵੱਡੀ ਸਬਜ਼ੀ ਦੀ ਦੁਕਾਨ ਹੈਗੀ ਆ ਤੇ ਉਹ ਇੱਕ ਉਹਨੇ ਸਕੰਜੇ ਰੱਖੇ ਹੁੰਦੇ ਆ ਜਿਹਦੇ ਉੱਪਰ ਉਹ ਸਬਜ਼ੀਆਂ ਟਿਕਾਉਂਦੇ ਆ। ਉਹਨਾਂ ਨੇ ਦੱਸਿਆ ਕਿ ਉਹ ਸਕੰਜੇ ਜਿਹੜੇ ਆ ਬੁਰੀ ਤਰ੍ਹਾਂ ਟੁੱਟ ਗਏ ਹਨ। ਉਹਨਾਂ ਨੇ ਇਹ ਵੀ ਕਿਹਾ ਕਿ ਆਹ ਤੁਸੀਂ ਦੀਵਾਰ ਜੋ ਤੁਸੀਂ ਇਸ ਚੱਲਦੀ ਹੋਈ ਵੀਡੀਓ ਵਿੱਚ ਦੇਖੋਗੇ, ਦੀਵਾਰ ਦੇ ਉੱਪਰ ਜਿਹੜੇ ਹੈਗੀ ਆ ਉਹ ਵੀ ਗੱਡੀ ਜਾ ਕੇ ਵੱਜੀ ਤੇ ਕੰਧ ਕਾਫੀ ਜਿਹੜੀ ਦੀਵਾਰ ਕਾਫੀ ਮਜ਼ਬੂਤ ਸੀ, ਨਹੀਂ ਤਾਂ ਨਾਲ ਲੱਗਦੀ ਦੁਕਾਨ ਜਿਹੜੀ ਸੀ ਉਸ ਦਾ ਵੀ ਕਾਫੀ ਨੁਕਸਾਨ ਹੋ ਸਕਦਾ ਸੀ। ਪਰ ਰਾਤ ਦਾ ਸਮਾਂ ਸੀ, ਕਰੀਬ 11:30 ਦਾ ਸਮਾਂ ਸੀ ਜੋ ਦੱਸਿਆ ਜਾ ਸਕਦਾ ਹੈ। ਅਗਰ ਇਹੀ ਦਿਨ ਹੁੰਦਾ ਤਾਂ ਤੁਸੀਂ ਦੇਖ ਪਾ ਰਹੇ ਹੋ ਕਿ ਇੱਥੇ ਸਬਜ਼ੀ ਦੀ ਐਡੀ ਵੱਡੀ ਦੁਕਾਨ ਹੈਗੀ ਆ ਕਿ ਇੱਥੇ ਆਵਾਜਾਈ ਜਿਹੜੀ ਆ ਦਿਨ ਰਾਤ ਲੱਗੀ ਰਹਿੰਦੀ ਹੈਗੀ ਆ। ਔਰ ਉਧਰ ਮੋਨੂ ਨੇ ਕਿਹਾ ਕਿ ਅਸੀਂ ਇਹਨਾਂ ਨੂੰ ਤਾਂ ਕਿਹਾ ਵੀ ਸੀਗਾ ਕਿ ਜੋ ਤੁਹਾਡਾ ਨੁਕਸਾਨ ਹੋਇਆ ਹੈ ਅਸੀਂ ਭਰਪਾਈ ਕਰ ਦਿੰਦੇ ਹਾਂ, ਪਰ ਮੋਨੂ ਨੇ ਦੱਸਿਆ, ਇਹਨਾਂ ਨੇ ਕਿਹਾ ਕਿ ਕੋਈ ਗੱਲ ਨਹੀਂ, ਤੈਂ ਕਿਹੜਾ ਕਿਤੇ ਕੋਈ ਜਾਣ ਕੇ ਬੁੱਝ ਕੇ ਐਕਸੀਡੈਂਟ ਕੀਤਾ ਹੈ, ਤੈਂ ਤਾਂ ਦੂਸਰੀ ਗੱਡੀ ਨੂੰ ਬਚਾਉਂਦੇ ਹੋਏ ਜਿਹੜੀ ਗੱਡੀ ਸੀਗੀ ਤੁਹਾਡੀ, ਉਲਟਾ ਤੁਹਾਡੀ ਗੱਡੀ ਨੁਕਸਾਨੀ ਗਈ ਹੈਗੀ ਆ। ਤੁਸੀਂ ਦੇਖ ਰਹੇ ਹੋ Nawanshahr Doaba YouTube channel ਤੇ ਚੀਫ ਐਡੀਟਰ ਕੈਂਥ ਗਰਚਾ ਦੀ ਵਿਸ਼ੇਸ਼ ਰਿਪੋਰਟ। ਚੈਨਲ ਨੂੰ ਵੀਡੀਓ ਦੇਖਦੇ ਸਾਰ ਹੀ ਸਬਸਕ੍ਰਾਈਬ ਕਰੋ ਤਾਂ ਜੋ ਪਹੁੰਚੇ ਤੁਹਾਡੇ ਤੱਕ ਹਰ ਰਿਪੋਰਟ।
ਖਬਰ ਪਾ ਦੋ ਭਾਜੀ, ਦੇਖਣੀ ਘਰੇ ਆ ਕੇ।
ਅੰਦਰ ਨੂੰ ਕਰ ਲੈ, ਅੰਦਰ ਨੂੰ ਕਰ ਲੈ। ਏਸੀ ਨੂੰ ਪਾ, ਉਹਨੂੰ ਪਾ ਦੀ, ਹਿੱਸੇ ਨੂੰ।
ਹਾਂ, ਇਹ ਨਾ ਪਾ ਦੇ।
ਹਿੱਸੇ ਨੂੰ ਪਾ ਦੇ।
ਚੱਲ ਇੱਥੇ ਪਾ ਦੇ, ਇੱਥੇ ਪਾ ਦੇ, ਦੇਖਣਾ। ਆ ਜਾਵਾ ਨਾ। ਹਾਂ ਜੀ।
ਘੁਮਾ ਕੇ ਭਾਜੀ, ਘੁਮਾ।
ਓਏ ਨਹੀਂ ਪੈਣਾ, ਮੈਨੂੰ ਪਤਾ ਹੈਗਾ। ਹੱਦ ਹੋ ਗਈ ਯਾਰ।
ਚਲੋ। ਲੈ ਜਾ, ਲੈ ਜਾ ਭਾਜੀ। ਹੌਲੀ ਜਾਣ ਦੇ, ਜਾਣ ਦੇ। ਜਾਣ ਦੇ, ਜਾਣ ਦੇ।
ਥੋੜੀ ਹੋਰ ਲੈ ਜਾ ਭਾਜੀ, ਮਾਮਾ ਤੂੰ।
ਲੈ ਗੁਟਕਾ ਮਾਰ। ਸਿੱਧਾ ਖੜਾ ਕਰ ਦੇ। ਚੱਕ ਗੁਟਕਾ ਚੱਕ।
ਹਾਂਜੀ।
ਅੱਛਾ, ਚਲੋ ਵਧੀਆ। ਹਾਂਜੀ ਭਾਜੀ, ਤੁਹਾਡਾ ਨਾਮ ਕੀ ਆ?
ਮੇਰਾ ਨਾਮ ਮੋਨੂ ਆ ਜੀ।
ਅੱਛਾ ਮੋਨੂ, ਕਿੱਥੇ ਰਹਿੰਦੇ ਹੋ?
ਮੈਂ ਨਵਾਂ ਸ਼ਹਿਰ ਰਹਿੰਦਾ ਜੀ।
ਇੱਥੇ ਕੀ ਆ ਤੁਹਾਡਾ?
ਇੱਥੇ ਰਾਤੀ ਸਾਡੀ ਗੱਡੀ ਦਾ ਐਕਸੀਡੈਂਟ ਹੋ ਗਿਆ ਸੀ।
ਤੁਹਾਡੀ ਗੱਡੀ ਸੀਗੀ?
ਹਾਂਜੀ, ਗੱਡੀ ਸਾਡੀ ਬਲੋਰੋ ਸੀ।
ਅੱਛਾ, ਕੀ ਲੱਦਿਆ ਸੀ ਵਿੱਚ?
ਇਹ 'ਚੋਂ ਕਿੰਨੂ ਸੀ ਜੀ, ਅਬੋਹਰ ਤੋਂ ਆਂਦੀ ਸੀ ਇਹ।
ਨਹੀਂ, ਇਹ ਲੈ ਕੇ ਕਿੱਥੋਂ ਆਏ ਸੀ?
ਅਬੋਹਰ ਤੋਂ।
ਅਬੋਹਰ ਤੋਂ ਇੱਥੇ ਲੈ ਕੇ ਆਏ, ਲੈ ਕੇ ਜਾਣੇ ਕਿੱਥੇ ਸੀ?
ਇਹ ਨਵਾਂ ਸ਼ਹਿਰ ਜਾਣੀ ਸੀ ਮੰਡੀ।
ਅੱਛਾ, ਫਿਰ ਇੱਥੇ ਆ ਕੇ ਕੀ ਗੱਲਬਾਤ ਹੋਈ, ਕਿਸ ਤਰ੍ਹਾਂ ਹੋਇਆ ਇਹ?
ਇੱਥੇ ਗੱਡੀ ਵਾਲਾ ਆਂਦਾ ਸੀ, ਕਾਰ ਵਾਲਾ।
ਕਿੱਧਰੋਂ ਆਉਂਦਾ ਸੀ?
ਇਹ ਆਂਦਾ ਸੀ ਨਵਾਂ ਸ਼ਹਿਰੋਂ। ਇਹ ਆਂਦੇ ਲੁਧਿਆਣੇ ਤੋਂ।
ਨਵਾਂ ਸ਼ਹਿਰ ਤੋਂ ਲੁਧਿਆਣਾ ਸਾਈਡ। ਅੱਛਾ,
ਸਾਡੀ ਜਿਹੜੀ ਗੱਡੀ ਸੀ ਉਹ ਲੁਧਿਆਣੇ ਤੋਂ ਆਂਦੀ ਸੀ।
ਇੱਧਰ ਨੂੰ ਆਉਂਦੀ ਸੀ।
ਹਾਂਜੀ।
ਅੱਛਾ,
ਅਤੇ ਉਹਨਾਂ ਦੇ ਵੀ ਨੁਕਸਾਨ ਕਾਫੀ ਆ ਗੱਡੀ ਕਾਰ ਵਾਲੇ ਦਾ।
ਇਹ ਟਾਈਮ ਕਿੰਨਾ ਕੁ ਹੋਏਗਾ ਰਾਤ ਦਾ?
ਟਾਈਮ 11:30 ਹੋਏ ਸੀ ਰਾਤੀ।
ਨਹੀਂ, ਇਹ ਮਤਲਬ ਜਿਹੜਾ ਆ ਕਿ ਤੁਸੀਂ ਕਿੰਨੇ ਹੈਗੇ ਆ, ਰਾਤ ਤੋਂ 11:30 ਸੀਗੇ ਤਕਰੀਬਨ, ਰੋਡ ਪੱਧਰੇ ਸੀ, ਅਨਬੈਲੈਂਸ ਹੋ ਗਈ ਜਾਂ ਕੀ ਹੋ ਗਿਆ?
ਇਹ ਹੋਇਆ ਹੈ ਜੀ।
11:45 ਹੁੰਦੇ ਜੀ।
ਮਤਲਬ ਕਿਸ ਤਰ੍ਹਾਂ ਹੋ ਗਿਆ ਇਹ?
ਇਹ ਜਿਹੜਾ ਸਾਡੀ ਗੱਡੀ ਲੁਧਿਆਣੇ ਤੋਂ ਆਉਂਦੀ ਸੀ।
ਹਾਂ,
ਸਾਡੀ ਗੱਡੀ ਜਿਹੜੀ ਲੁਧਿਆਣੇ ਤੋਂ ਆਉਂਦੀ ਸੀ ਅਤੇ ਇਹ ਭਾਈ ਆਉਂਦੇ ਸੀ ਨਵੇਂ ਸ਼ਹਿਰੋਂ।
ਹਾਂ।
ਨਵੇਂ ਸ਼ਹਿਰੋਂ ਆਉਂਦੇ ਸੀ ਸਾਡੀ ਗੱਡੀ ਅਤੇ ਇਹ ਇੱਥੇ ਉਹ ਮਾੜਾ ਜਿਹਾ ਉੱਧਰ ਨੂੰ ਹੋ ਗਏ।
ਅੱਛਾ, ਮਤਲਬ ਉਹ ਥੋੜ੍ਹੀ ਜਿਹੀ ਉਹ ਦੂਸਰੀ ਸਾਈਡ ਨੂੰ ਹੋ ਗਏ।
ਹਾਂ, ਹਾਂਜੀ ਹਾਂਜੀ, ਉਹਨਾਂ ਨੂੰ ਬਚਾਉਣ ਦੇ ਚੱਕਰਾਂ 'ਚ, ਉਹਨਾਂ ਨੂੰ ਬਚਾਉਣ ਦੇ ਚੱਕਰਾਂ 'ਚ ਇਹਨਾਂ ਇੱਧਰ ਵੱਜੀ ਆ।
ਮਤਲਬ
ਸਾਡੇ ਇੱਕ ਕੰਡਕਟਰ ਸੀ ਇਹਦੇ ਵਿੱਚ।
ਇਹ ਇਸ ਗੱਡੀ 'ਚ ਕੌਣ ਸੀ ਜਿਹਦਾ ਐਕਸੀਡੈਂਟ ਹੋਇਆ, ਟੁੱਟੀ ਆ?
ਇਹ 'ਚੋਂ ਇੱਕ ਤਾਂ ਡਰਾਈਵਰ ਸੀ ਸਾਡਾ, ਇੱਕ ਕੰਡਕਟਰ ਸੀ, ਆਹ ਦੋ ਬੰਦੇ ਸੀ।
ਅੱਛਾ ਅੱਛਾ, ਤੇ ਉਹਨਾਂ ਦਾ ਕਿਸ ਤਰ੍ਹਾਂ ਬਚਾਅ ਆ ਜੀ?
ਹਾਂਜੀ ਹਾਂਜੀ, ਬੰਦੇ ਬਚ ਗਏ। ਗੱਡੀ ਲੋਸ ਹੋ ਗਈ ਪੂਰੀ, ਬੰਦੇ ਬਚ ਗਏ ਸਾਡੇ।
ਬੰਦੇ ਬਚ ਗਏ ਸਾਡੇ।
ਬੰਦੇ ਬਚ ਗਏ, ਗੱਡੀ ਦੀ ਕੋਈ ਪਰਵਾਹ ਨਹੀਂ।
ਤੇ ਇਹ ਜਿਹੜੀ ਦੁਕਾਨ ਹੈਗੀ, ਇਹ ਕਿਹਨਾਂ ਦੀ ਹੈਗੀ ਆ?
ਇਹ ਇੱਥੇ ਨਾਲ ਹੀ ਕੋਈ ਹੈਗੇ ਆ ਭਾਈ ਯਾਰ, ਉਹਨਾਂ ਨੇ ਕਾਫੀ ਵਿਚਾਰਿਆਂ ਨਾਲ ਸਾਡੀ ਹੈਲਪ ਕੀਤੀ ਆ।
ਕਹਿਣ ਦਾ ਮਤਲਬ ਹੈਗਾ ਕਿ ਚਲੋ ਕੋਈ ਜਾਣਬੁੱਝ ਕੇ ਐਕਸੀਡੈਂਟ ਨਹੀਂ ਕਰਦਾ ਕਿਸੇ ਤਰ੍ਹਾਂ ਵੀ।
ਹਾਂ, ਉਹਨਾਂ ਦਾ ਵੀ ਵਿਚਾਰਾ ਦਾ ਨੁਕਸਾਨ ਆ, ਉਹਨਾਂ ਨੂੰ ਅਸੀਂ ਪੁੱਛਿਆ, ਉਹਨਾਂ ਨੂੰ ਦੁਕਾਨ ਵਾਲਿਆਂ ਨੂੰ ਪੁੱਛਿਆ ਵੀ ਤੁਹਾਡੇ ਆ ਜਿਹੜੇ ਕੈਰੀਅਰ ਵਿੱਚ ਹੈਗੇ ਆ ਸਬਜ਼ੀ ਲਾਉਣ ਵਾਲੇ ਆ ਟੁੱਟੇ ਆ।
ਹਾਂ,
ਉਹਨਾਂ ਨੇ ਸਾਫ਼ ਮਨਾ ਕਰਤੀ, ਕਹਿੰਦੇ ਕੋਈ ਗੱਲ ਨਹੀਂ।
ਚਲੋ ਉਹਨਾਂ ਨੇ ਵੀ ਦੇਖਿਆ ਇਨਸਾਨੀਅਤ ਨਾਤੇ ਕੋਈ ਜਾਣਬੁੱਝ ਕੇ ਤੇ ਐਕਸੀਡੈਂਟ ਨਹੀਂ ਹੁੰਦਾ ਹੈਗਾ, ਇਹ ਤੇ ਅਚਾਨਕ ਜਿਹੜਾ ਇਹ ਹੋਇਆ ਹੈਗਾ।
ਹਾਂਜੀ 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 ਹਾਂਜੀ।
ਠੀਕ ਹੈ। ਤੁਹਾਡਾ ਕੀ ਨਾਂ ਆ?
ਮੇਰਾ ਨਾਂ ਹਰਬੰਸ ਆ ਜੀ।
ਇਹ ਦੁਕਾਨ ਕਾਹਦੀ ਹੈਗੀ ਜਿਹ 'ਚ ਗੱਡੀ ਵੱਜੀ ਆ?
ਇਹ ਸਬਜ਼ੀ ਵਾਲੀ ਦੁਕਾਨ ਹੈ ਜੀ।
ਸਬਜ਼ੀ ਵਾਲੀ ਦੁਕਾਨ ਹੈ। ਕਹਿੰਦੇ ਰਾਤ ਦੇ 11:30 ਹੋਏ ਸੀਗੇ।
ਹਾਂ, 12 ਕੁ ਵਜੇ ਸਾਡੇ ਮੇਰੇ ਭਰਾ ਦੇ ਮੁੰਡੇ, ਭਤੀਜੇ ਮੇਰੇ।
ਤੁਹਾਡੇ ਕੀ ਲੱਗਦੇ ਆ ਜਿਹਨਾਂ ਦੀ ਦੁਕਾਨ? ਕੀ ਨਾਂ ਉਹਨਾਂ ਦਾ ਦੁਕਾਨ ਦੀ?
ਉਹਨਾਂ ਦਾ ਵੈਜੀਟੇਬਲ।
ਅੱਛਾ, ਤੇ ਨੁਕਸਾਨ ਜਿਹੜਾ ਹੈਗਾ ਆ ਉਹ ਤਕਰੀਬਨ ਆ ਫੁੱਟੇ ਹੈਗੇ ਆ ਨਾ ਆਪਣੇ।
ਹਾਂਜੀ, ਸਾਡਾ ਵੀ ਹੋਇਆ ਨੁਕਸਾਨ, ਨਾਲ ਸ਼ਟਰ ਸ਼ਟਰ ਸਾਰਾ ਵਿੰਗਾ ਹੋ ਗਿਆ।
ਅੱਛਾ, ਸ਼ਟਰ ਵੀ ਵਿੰਗਾ ਹੋ ਗਿਆ। ਸ਼ਟਰ ਇੱਥੇ?
ਆਹ ਚੜਾਉਣ ਵਾਲਾ ਉਹ ਜਿਹੜਾ ਨਾਲ ਦੀ ਦੁਕਾਨ ਕਰਿਆਨੇ ਦੀ ਸਾਡੀ, ਇੰਨੇ ਜ਼ੋਰ ਨਾਲ ਵੱਜੀ ਆ।
ਅੱਛਾ, ਜ਼ੋਰ ਨਾਲ ਗੱਡੀ ਵੱਜੀ ਹੈ।
ਬਚਾਅ ਹੋ ਗਿਆ, ਰਾਤ ਦਾ ਟਾਈਮ ਸੀ।
ਚਲੋ ਮਾਲਕ ਦੀ ਕਿਰਪਾ ਕੀ ਬਚਾਅ ਹੋ ਗਿਆ, ਕੋਈ ਜਾਨੀ ਜਾਂ ਉਸ ਤਰ੍ਹਾਂ ਦਾ ਨੁਕਸਾਨ ਨਹੀਂ ਹੋਇਆ। ਚਲੋ ਨੁਕਸਾਨ ਤਾਂ ਗੱਡੀ ਦੀ ਵੀ ਭਰਪਾਈ ਕਰਨੀ ਬੜੀ ਔਖੀ ਹੁੰਦੀ ਆ, ਇੱਕ ਇੱਕ ਸਿਰਫ ਜੀ ਐਵੇਂ ਕਹਿ ਹੋ ਜਾਂਦਾ ਆ।
ਇਹਨਾਂ ਦਾ ਨੁਕਸਾਨ ਹੋਇਆ, ਜੰਗਲੇ ਜੁੰਗਲੇ ਸਾਰੇ।
ਇਹ ਤੁਹਾਡੀ ਸਬਜ਼ੀ ਲੱਗੀ ਹੋਈ ਆ? ਤੁਸੀਂ ਇੱਥੇ ਕਿਰਾਏ ਤੇ ਲਿਆ ਹੋਇਆ ਜਾਂ ਤੁਹਾਡੀ ਆਪਣੀ ਦੁਕਾਨ ਹੈਗੀ ਆ?
ਨਹੀਂ, ਆਪਣੀ ਆ।
ਕੀ ਨਾਮ ਕੀ ਹੈ ਦੁਕਾਨ ਜਿਹਨਾਂ ਮਾਲਕਾਂ ਦਾ?
ਅਰੋੜਾ ਵੈਜੀਟੇਬਲ।
ਅਰੋੜਾ ਵੈਜੀਟੇਬਲ। ਅੱਛਾ, ਤੇ ਤੁਸੀਂ ਫਿਰ ਸਵੇਰੇ ਪਤਾ ਲੱਗਾ ਤੁਹਾਨੂੰ ਜਾਂ?
ਮੈਂ ਰਾਤ
ਸਾਨੂੰ ਸਾਡਾ ਘਰ ਹੀ ਆਹੀ ਆ।
ਅੱਛਾ, ਨਾਲ ਹੀ ਆ।
ਨਾਲ ਹੀ।
ਤੁਹਾਡਾ ਕੋਈ ਸਬਜ਼ੀਆਂ ਦਾ ਜਾਂ ਹੋਰ ਕੀ ਕੋਈ ਨੁਕਸਾਨ ਹੋਇਆ ਹੈ?
ਆ ਸਾਰਾ ਸਕੰਜੇ ਸੁੰਜੇ ਟੁੱਟ ਗਏ।
ਇਹ ਟੁੱਟ।
ਉਹ ਤੁਹਾਡੇ ਸਕੰਜੇ ਟੁੱਟ ਗਏ ਹੈਗੇ ਆ, ਹਨਾ? ਤੇ ਆਹ ਦੇਖ ਪਾ ਰਹੇ ਹੋ ਕਿ ਇਹ ਜਿਹੜੇ ਸਕੰਜੇ ਹੈਗੇ ਆ, ਇਹ ਟੁੱਟ ਗਏ ਹੈਗੇ ਆ ਤੇ ਅਸੀਂ ਤੁਹਾਨੂੰ ਦਿਖਾ ਰਹੇ ਹੈਗੇ ਆ। ਚਲੋ ਖੈਰ, ਮਾਲਕ ਦਾ ਇੱਕ ਸ਼ੁਕਰ ਹੈਗਾ ਕਿ ਕਿਸੇ ਦੀ ਜਾਨ ਮਾਲ ਦਾ ਨੁਕਸਾਨ। ਜਦੋਂ ਗੱਡੀ ਇਹਦੇ ਵਿੱਚ ਵੱਜੀ ਹੈਗੀ ਆ ਤੇ ਇੱਥੇ ਕੋਈ ਸ਼ਟਰ ਲੱਗਾ ਹੋਇਆ ਸੀ, ਹੈਂ?
ਸ਼ਟਰ ਲੱਗਾ ਸੀ, ਆ ਗੱਡੀ ਆ ਬਚ ਕੇ ਨਾ ਸਾਰੀਆਂ ਟੀਕਾ ਟੁੱਟੀਆਂ ਸਾਰੀਆਂ।
ਮਤਲਬ ਫਿਰ ਵੀ ਇੱਧਰ ਮਜ਼ਬੂਤੀ ਸੀ, ਇੱਧਰ ਵੀ ਬਚਾਅ ਰਹਿ ਗਿਆ,
ਹਾਂ, ਮਜ਼ਬੂਤੀ ਕਰਕੇ ਬਚਾਅ ਹੋ ਗਿਆ, ਨਹੀਂ ਜ਼ਿਆਦਾ ਨੁਕਸਾਨ ਹੋਣਾ ਇਹਦਾ।
ਜ਼ਿਆਦਾ ਨੁਕਸਾਨ ਹੋਣਾ। ਠੀਕ ਹੈ।